ਬੀਜੇਪੀ ਨੂੰ ਕਿਉਂ ਵੋਟ ਪਾਣਾ ਚਾਹੁੰਦੇ ਹੋ ਤੁਸੀਂ?
ਭਾਜੀ, ਕੰਮਕਾਰ ਦੇ ਹਾਲਾਤ ਦੇਖੋ ਕੀ ਹੋਏ ਪਏ ਨੇ। ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਕੰਮਕਾਰ ਦੇ ਹਾਲਾਤ ਦੇਖੋ ਕਿੱਦਾਂ ਦੇ ਹੋਏ ਪਏ।
ਕਿੱਦਾਂ ਦੇ ਹੋਏ?
ਬੰਦਾ ਨਾ ਬੰਦੇ ਦੀ ਯਾਦ ਦੇਖੋ ਤਾਂ ਸਹੀ, ਕਿਰਾਏ ਕੱਢਣੇ ਮੁਸ਼ਕਲ ਹੋਏ ਪਏ ਇੱਥੇ ਤਾਂ ਜੀ।
ਦੱਸ ਸਕਦੇ ਹੋ ਕਿ ਕਿਉਂ ਬੀਜੇਪੀ ਨੂੰ ਤੁਸੀਂ ਵੋਟ ਪਾਓਗੇ?
ਮੋਦੀ ਲਹਿਰ ਕਰਕੇ ਜੀ। ਮੋਦੀ ਦੇ ਬਹੁਤ ਭਗਤ ਹੈ, ਬਹੁਤ ਵਧੀਆ ਕੰਮ ਕਰਾਇਆ ਜੀ। ਰ- ਰਾਮ ਮੰਦਿਰ ਬਣਾਇਆ ਹੈ, ਤਿੰਨ ਸੌ ਸੱਤਰ ਧਾਰਾ ਹਟਾਈ ਹੈ, ਇਸ ਕਰਕੇ ਉਹਦੇ ਫੈਨ ਆ ਬਹੁਤ ਵੱਡੇ।
ਠੀਕ ਹੈ।
ਕੋਈ ਖੜਾ ਹੋਵੇ ਸੀ ਉਹਦੇ ਮੂੰਹ ਤੇ ਪਾਣੀ ਮੋਦੀ ਦੇ।
ਨਹੀਂ, ਦੇਖੋ ਜੀ, ਇਹ ਪਾਰਟੀ ਅਸੀਂ ਕੋਈ ਵੀ ਨਹੀਂ ਦੇਖੀ। ਉਹ ਤੇ ਪਹਿਲੇ ਜਾ ਕੇ ਨਾ ਦੁਖਨਿਵਾਰਨ ਸਾਹਿਬ ਮੱਥਾ ਟੇਕਾਂਗੇ।
ਠੀਕ ਹੈ।
ਤੇ ਸਾਨੂੰ ਉਥੋਂ ਆਵਾਜ਼ ਆਏਗੀ, ਦੇਖਦੇ ਆ ਕਿਹੜੀ ਆਵਾਜ਼ ਆਉਂਦੀ ਹੈ। ਵੈਸੇ ਸਾਡੇ ਸੈਂਟਰ ਹਲਕੇ ਤੋਂ ਐਮਐਲਏ ਪੱਪੀ ਭਾਜੀ ਨੇ, ਸਾਨੂੰ ਉਹਨਾਂ ਨੇ ਕੰਮ ਪਏ ਦੋ ਤਿੰਨ, ਸਾਡੀ ਸੁਣਵਾਈ ਵਧੀਆ ਹੋਈ ਹੈ।
ਠੀਕ ਹੈ।
ਬਾਕੀ ਦੇਖਾਂਗੇ ਸਵੇਰੇ ਉੱਠ ਕੇ ਕਿਹੜਾ ਮਨ ਕਰਦਾ, ਕਿਹਨੂੰ ਵੋਟ ਪਾਣੀ ਹੈ।
ਸਾਡੀ ਇੱਕੋ ਹੀ ਪਾਰਟੀ ਹੈ ਜੀ, ਅਕਾਲੀ ਦਲ।
ਅਕਾਲੀ ਦਲ ਜੀ।
ਹਾਂਜੀ।
ਅਕਾਲੀ ਦਲ ਪਾਰਟੀ ਨੂੰ ਤੁਸੀਂ ਵੋਟ ਦਿਓਗੇ। ਅ, ਦੱਸ ਸਕਦੇ ਹੋ ਕਿ ਤੁਸੀਂ ਕਿਉਂ ਅ, ਜਿਹੜੇ ਵੋਟ ਦਿਓਗੇ ਉਹਨਾਂ ਨੂੰ?
ਇਹ ਕੋਈ ਚੱਕਰ ਨਹੀਂ, ਅੱਜ ਸ਼ੁਰੂ ਤੋਂ ਹੀ ਪਾਉਂਦੇ ਉਹਨਾਂ ਨੂੰ ਆ ਰਹੇ ਹਾਂ ਜੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਜੀ।
ਸਤਿ ਸ਼੍ਰੀ ਅਕਾਲ ਜੀ, Ludhiana Live ਦੇਖ ਰਹੇ ਹੋ ਤੁਸੀਂ, ਮੈਂ ਹਰਵਿੰਦਰ ਸਿੰਘ ਢਿੱਲੋਂ। ਵੋਟਾਂ ਦੀ ਅ, ਜਿਹੜੀ ਤਰੀਕ ਹੈ, ਮਿਤੀ ਹੈ ਇੱਕ ਜੂਨ ਨੇੜੇ ਆ ਚੁੱਕੀ ਹੈ। ਕਿਸ ਪਾਰਟੀ ਦਾ ਜਿਹੜਾ ਅ, ਰੁਝਾਨ ਹੈ ਲੋਕਾਂ ਦੇ ਮਨਾਂ ਦੇ ਵਿੱਚ, ਕਿਹੜੀ ਪਾਰਟੀ ਨੂੰ ਜਿਤਾਉਣ ਦੀ ਜਿਹੜੀ ਗੱਲ ਹੈ, ਹਾਲੇ ਤੱਕ ਕੋਈ ਵੀ ਸਥਿਤੀ ਜਿਹੜੀ ਹੈ ਸਾਫ਼ ਹੁੰਦੀ ਨਜ਼ਰ ਨਹੀਂ ਆ ਰਹੀ। ਇਸ ਟਾਈਮ ਅਸੀਂ Ludhiana ਗੁੜ ਮੰਡੀ ਦੇ ਵਿੱਚ ਪਹੁੰਚੇ ਹਾਂ ਲੋਕਾਂ ਕੋਲੋਂ ਜਾਣਨ ਦੇ ਲਈ ਕਿ ਉਹ ਕਿਸ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਉਣਗੇ ਔਰ ਕਿਉਂ ਪਾਉਣਗੇ। ਸੋ ਆਓ ਚੱਲਦੇ ਹਾਂ ਤੇ ਗੱਲਬਾਤ ਕਰਦੇ ਹਾਂ। ਕੀ ਨਾਮ ਤੁਹਾਡਾ ਜੀ?
ਦੀਪਕ ਖੁਰਾਨਾ ਭਾਜੀ।
ਅ, ਖੁਰਾਨਾ ਜੀ, ਅ, ਕਿਹੜੀ ਪਾਰਟੀ ਨੂੰ ਤੁਸੀਂ ਅ, ਜਿਹੜਾ ਸਪੋਰਟ ਕਰੋਗੇ ਇਸ ਵਾਰ, ਵੋਟ ਕਿਹੜੀ ਪਾਰਟੀ ਨੂੰ ਦਿਓਗੇ?
BJP sir.
BJP ਨੂੰ। ਤੇ ਅ, ਦੱਸ ਸਕਦੇ ਹੋ ਕਿ ਕਿਉਂ ਬੀਜੇਪੀ ਨੂੰ ਤੁਸੀਂ ਵੋਟ ਦਿਓਗੇ?
ਵੈਸੇ ਹੀ ਸਰ, ਮੋਦੀ ਭਗਤ ਅਸੀਂ ਤਾਂ ਬੀਜੇਪੀ ਨੂੰ ਹੀ ਸਰ। ਵੈਸੇ ਹੀ ਹਿੰਦੂ ਧਰਮ ਕਰਕੇ ਬਥੇਰਾ ਕੁਛ, ਮਤਲਬ ਕਿ ਨਾ ਜਿਵੇਂ ਹੁਣ ਮੋਦੀ ਆ, ਮੋਦੀ ਦੇ ਕਰਕੇ ਕੋਈ ਦੇਸ਼ ਮਤਲਬ ਆਪਣਾ ਕਾਫੀ ਅੱਗੇ ਹੋਇਆ। ਕੋਈ ਮਿਲਟਰੀ, ਕੋਈ ਪਾਕਿਸਤਾਨ ਅੱਗੇ ਨਹੀਂ ਆਂਦਾ ਉਹਦੇ ਅੱਗੇ, ਕੋਈ ਚਾਈਨਾ ਨਹੀਂ ਆ ਕੇ ਕੁਛ ਕਹਿੰਦਾ। ਨਹੀਂ ਤਾਂ ਕਈ ਪਾਰਟੀਆਂ ਦੇ ਟਾਈਮ ਤਾਂ ਕਦੀ ਪਾਕਿਸਤਾਨ ਨੇ ਹਮਲਾ ਕਰਤਾ, ਕਦੀ ਚਾਈਨਾ ਉਧਰੋਂ ਆ ਗਏ, ਪਰ ਜਿੰਨੀ ਦੇਰ ਮੋਦੀ ਆ ਕਿਸੇ ਦੇ ਦਮ ਨਹੀਂ ਪਿਆ। ਬਸ ਇਹ ਆ ਜੀ।
ਠੀਕ ਹੈ, ਤੁਹਾਡੇ ਕਹਿਣ ਤੋਂ ਭਾਵ ਇਹ ਹੈ ਕਿ ਬੀਜੇਪੀ ਦੀ ਸਰਕਾਰ ਦੇ ਕਾਰਨ ਜਿਹੜਾ ਦੇਸ਼ ਸਾਡਾ ਸੁਰੱਖਿਅਤ ਨਹੀਂ, ਸੁਰੱਖਿਅਤ ਹੈਗਾ।
ਬੀਜੇਪੀ ਦੇ ਕਾਰਨ।
ਬੀਜੇਪੀ
ਬੀਜੇਪੀ ਦੇ ਕਾਰਨ।
ਕੀ ਨਾਮ ਤੁਹਾਡਾ ਜੀ?
ਅਭੇ ਸ਼ਰਮਾ ਜੀ।
ਸ਼ਰਮਾ ਜੀ, ਤੁਸੀਂ ਵੀ ਕਹਿ ਰਹੇ ਸੀ ਕੁਝ, ਦੱਸੋ ਕੀ ਕਹਿਣਾ ਚਾਹੋਗੇ?
ਸਰ, ਬੀਜੇਪੀ ਨੂੰ ਹੀ ਅਸੀਂ ਵੋਟ ਦੇਵਾਂਗੇ ਕਿਉਂਕਿ ਇਹਨੇ ਵੀ ਅੱਗੇ ਦੇਸ਼ ਵਧਾਇਆ ਤੇ ਅੱਗੇ ਵੀ ਵਧਾਏਗਾ। ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਤਾਂ ਪਹਿਲੀ ਜਿਹੜੀ ਵੋਟ ਹੈ ਜੀ ਬੀਜੇਪੀ ਦੇ ਖੇਮੇ 'ਚ ਅ, ਜਿਹੜੀ ਪੈਂਦੀ ਨਜ਼ਰ ਆ ਰਹੀ ਹੈ। ਅ, ਕੀ ਨਾਮ ਹੈ ਭਾਜੀ ਤੁਹਾਡਾ?
ਸਾਹਿਲ ਭਾਜੀ।
ਸਾਹਿਲ ਜੀ, ਸਵਾਗਤ ਹੈ Ludhiana Live ਤੇ। ਅ, ਕਿਹੜੀ ਪਾਰਟੀ ਨੂੰ ਜਿਹੜੀ ਤੁਸੀਂ ਇਸ ਵਾਰ ਵੋਟ ਕਰੋਗੇ?
ਬੀਜੇਪੀ ਆਣੀ ਚਾਹੀਦੀ ਭਾਜੀ, ਬੀਜੇਪੀ ਨੂੰ ਪਾਵਾਂਗੇ ਵੋਟ।
ਕਾਰਨ ਬੀਜੇਪੀ ਨੂੰ ਕਿਉਂ ਵੋਟ ਪਾਣਾ ਚਾਹੁੰਦੇ ਹੋ ਤੁਸੀਂ?
ਭਾਜੀ, ਕੰਮਕਾਰ ਦੇ ਹਾਲਾਤ ਦੇਖੋ ਕੀ ਹੋਏ ਪਏ ਨੇ। ਜਦੋਂ ਦੀ ਆਮ ਆਦਮੀ ਦੀ ਸਰਕਾਰ ਆਈ ਹੈ, ਕੰਮਕਾਰ ਦੇ ਹਾਲਾਤ ਦੇਖੋ ਕਿੱਦਾਂ ਦੇ ਹੋਏ ਪਏ।
ਕਿੱਦਾਂ ਦੇ ਹੋਏ?
ਬੰਦਾ ਨਾ ਬੰਦੇ ਦੀ ਯਾਦ ਦੇਖੋ ਤਾਂ ਸਹੀ, ਕਿਰਾਏ ਕੱਢਣੇ ਮੁਸ਼ਕਲ ਹੋਏ ਪਏ ਇੱਥੇ ਤਾਂ ਜੀ। ਆਮ ਆਣੀ ਚਾਹੀਦੀ ਜੀ, ਬੀਜੇਪੀ ਆਣੀ ਚਾਹੀਦੀ ਹੈ, ਕੰਮਕਾਰ 'ਚ ਤਾਂ ਫਰਕ ਪਊਗਾ ਜੀ। ਬੀਜੇਪੀ ਨੂੰ ਵੋਟ ਪਾਓ, ਬਿੱਟੂ ਜੀ ਨੂੰ ਜਿਤਾਓ ਬਸ ਜੀ।
ਠੀਕ ਹੈ, ਠੀਕ ਹੈ। ਕੰਮਕਾਰ ਦੀ ਤੁਸੀਂ ਕਹਿ ਰਹੇ ਹੋ ਕਿ ਹਾਲਤ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਕਾਰਨ ਖਰਾਬ ਹੈ। ਅ, ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਆਸ਼ੀਸ਼ ਹੈ ਜੀ।
ਆਸ਼ੀਸ਼ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਕਰੋਗੇ?
ਅਸੀਂ ਵੋਟ ਪਾਵਾਂਗੇ ਪ੍ਰਭੂ, ਬੀਜੇਪੀ ਨੂੰ ਹੀ ਪਾਵਾਂਗੇ ਜੀ ਵੋਟ, ਜੋ ਸ਼ੁਰੂ ਤੋਂ ਨਹੀਂ ਪਾਉਂਦੇ ਆ ਰਹੇ ਹਾਂ, ਚਾਹੇ ਹਰੇ ਚਾਹੇ ਜਿੱਤੇ।
ਸ਼ੁਰੂ ਤੋਂ ਪਾਉਂਦੇ ਆ ਰਹੇ ਹੈਗੇ ਹੋ।
ਸ਼ੁਰੂ ਤੋਂ ਹੀ
ਕਾਰਨ ਸਾਨੂੰ ਦੱਸੋਗੇ ਕੋਈ ਵੀ ਇਸ ਵਾਰ ਜਿਹੜੀ ਹੈ ਤੁਸੀਂ ਕਿਉਂ ਪ- ਵੋਟ ਪਾਉਣੀ ਚਾਹੋਗੇ?
ਕਾਰਨ ਤਾਂ ਭਾਜੀ ਮੁੱਦੇ ਉਹੀ ਹੈ ਬਸ, ਮਹਿੰਗਾਈ ਉਹਨੇ ਹੀ ਆ ਕੇ ਸੈੱਟ ਕਰਨੀ ਹੈ। ਬਾਕੀ ਹੁਣ ਦੇਖੋ, ਜਿੱਤਣੀ ਚਾਹੀਦੀ ਹੈ ਬੀਜੇਪੀ ਆਪਣੇ ਪੰਜਾਬ 'ਚ, ਫੇਰ ਹੀ ਪਰਚਮ ਲਹਿਰਾਏਗਾ ਭਗਵਾ ਵੀ ਤੇ ਬੀਜੇਪੀ ਵੀ।
ਪੰਜਾਬ ਸਰਕਾਰ ਵੱਲੋਂ ਵਪਾਰੀ ਵਰਗ ਨੂੰ ਕੋਈ ਸਹੂਲਤਾਂ ਮਿਲੀਆਂ?
ਸਾਨੂੰ ਤਾਂ ਦੇਖੋ ਆ ਲੱਗੇ ਆ ਜੀ ਸੌ ਸੌ ਰੁਪਏ ਡਿਸਪਲੇ ਪਾਉਣ, ਇੰਨਾ ਬੁਰਾ ਹਾਲ ਕਰਾਤਾ ਇਹਨਾਂ ਨੇ, ਕੰਮਕਾਰ ਜ਼ੀਰੋ ਹੋ ਗਿਆ ਹੈ ਜੀ। ਉਹ ਸਹੀ ਕਹਿੰਦੇ ਨੇ ਭਾਈ ਸਾਹਿਬ, ਕੰਮਕਾਰ ਦੀ ਵਾਕਈ ਭਾਜੀ ਲੰਕਾ ਲਿਸ਼ਕੀ ਹੋਈ ਹੈ। ਅੱਛਾ, ਤੁਸੀਂ ਬਾਕੀ ਦੇਖਦੇ ਪਏ, ਤੁਸੀਂ ਵੀ ਸਾਰੀ ਦਿਹਾੜੀ ਘੁੰਮਦੇ ਹੋ, ਤੁਹਾਨੂੰ ਪਤਾ ਹੋਣਾ ਕੰਮ ਦਾ ਕੀ ਮਾਹੌਲ ਹੈ। ਸਾਰੇ ਵਿਹਲੇ ਹੀ ਬੈਠੇ ਆ, ਦੇਖੋ A to Z ਪੂਰਾ ਤੁਸੀਂ ਰਾਉਂਡ ਅਪ ਕਰ ਲਓ, ਪੂਰੇ ਤੇ ਪੂਰੇ ਦੁਕਾਨਦਾਰ ਇਹੀ ਕਹਿਣਗੇ ਕਿ ਬੀਜੇਪੀ ਇੱਕ ਵਾਰੀ ਆਉਣੀ ਚਾਹੀਦੀ ਹੈ ਪੰਜਾਬ 'ਚ, ਕਿਉਂਕਿ ਜਿੱਥੇ ਇੱਥੇ ਬੀਜੇਪੀ ਅੱਗੇ ਦੇਖੋ ਕਿੱਦਾਂ ਕੰਮ ਚੱਲ ਰਿਹਾ। ਅਸੀਂ ਤਾਂ ਚਲੋ ਗਏ ਨਹੀਂ, ਜਿਹੜੇ ਆ ਕੇ ਦੱਸਦੇ ਨੇ ਕੰਮ ਬਹੁਤ ਵਧੀਆ ਹੋ ਰਿਹਾ ਉੱਥੇ, ਸੜਕਾਂ ਬਣ ਗਈਆਂ, ਕੰਮ ਚੱਲ ਰਹੇ ਪਏ ਨੇ।
ਬੀਜੇਪੀ ਤੇ ਇੱਕ ਆਰੋਪ ਵਿਰੋਧੀ ਹਮੇਸ਼ਾ ਲਾਉਂਦੇ ਨੇ ਕਿ ਬੀਜੇਪੀ ਜਿਹੜੀ ਹੈ ਧਰਮ ਦੇ ਨਾਂ ਦੇ ਉੱਪਰ ਰਾਜਨੀਤੀ ਕਰਦੀ ਹੈ, ਤੁਸੀਂ ਇਹਦੇ ਨਾਲ ਕਿੰਨਾ ਕੁ ਸਹਿਮਤ ਹੋ?
ਸਹਿਮਤ ਭਾਜੀ, ਧਰਮ ਦੇ ਹੁਣ ਨਾਮ ਤੇ ਕੀ ਕਰੇਗਾ ਅਗਲਾ? ਕੀ ਕਹਿ ਤਾ ਉਹਨੇ ਧਰਮ ਦੇ ਨਾਮ ਤੇ? ਕੀ ਵੋਟ ਮੰਗ ਲਈ ਧਰਮ ਦੇ ਨਾਮ ਤੇ? ਕੰਮ ਕਰ ਰਹੇ ਨੇ ਅਗਲੇ, ਕੰਮ ਦੇ ਵੋਟ ਤੇ ਕਰ ਰਹੇ ਨੇ।
ਦਿਖਾ ਰਹੇ ਨੇ ਬੀਜੇਪੀ ਵਾਲੇ, ਰਾਮ ਮੰਦਿਰ ਬਣਵਾਇਆ ਭਾਜੀ, ਕੰਮ ਕਰ ਰਹੇ ਨੇ, ਕੰਮ ਕਰ ਰਹੇ ਨੇ ਤਾਂ ਹੀ ਲੋਕੀ ਜੁੜ ਰਹੇ ਭਾਜੀ ਨਾਲ।
ਇਹ ਨਹੀਂ ਨਾ ਵੀ ਉਹਨਾਂ ਨੇ ਬੀਜੇਪੀ ਨੇ ਰਾਮ ਮੰਦਿਰ ਬਣਾਤਾ ਤੇ ਉਹਦੇ ਨਾਮ ਤੇ ਤਾਂ ਵੋਟ, ਉਹ ਮੋਦੀ ਕਹਿ ਰਿਹਾ ਮੈਂ ਲਿ- ਮੰਗ ਹੀ ਨਹੀਂ ਰਿਹਾ। ਅਸੀਂ ਤਾਂ ਕੰਮ ਦੇਖਦੇ, ਕੰਮ ਚੱਲੇਗਾ ਤਾਂ ਭਾਈ। ਹੁਣ ਦੇਖੋ ਯੂਪੀ 'ਚ ਹੈਗੀ ਹੈ।
ਆਪਾਂ ਨੂੰ ਤਾਂ ਕੰਮ ਨਾਲ ਮਤਲਬ ਆ, ਕੰਮ ਕਾਰ ਚੱਲਣੇ ਚਾਹੀਦੇ ਤਾਂ ਹੀ ਘਰ ਚੱਲਣਗੇ ਜੀ।
ਠੀਕ ਹੈ।
ਸਰਕਾਰ ਜਿਹੜੀ ਮਰਜ਼ੀ ਹੋਵੇ, ਕੰਮ ਚੱਲਣੇ ਚਾਹੀਦੇ ਭਾਜੀ, ਮੇਨ ਗੱਲ ਇੱਥੇ ਆ।
ਠੀਕ ਹੈ ਜੀ। ਤਾਂ ਦੋ ਵੋਟਾਂ ਜਿਹੜੀਆਂ ਬੀਜੇਪੀ ਦੇ ਅ, ਖੇਮੇ 'ਚ ਪੈਂਦੀਆਂ ਨਜ਼ਰ ਆਈਆਂ ਨੇ। ਹੋਰ ਵੀ ਇੱਥੇ ਸਾਡੇ ਵੀਰ ਨੇ। ਪਹਿਲਾਂ ਆਪਣਾ ਨਾਮ ਦੱਸ ਦਿਓ ਸਰ।
ਮੇਰਾ ਨਾਮ ਹੈ ਨਵੀਨ ਕੁਮਾਰ ਤਾਂਗੜੀ।
ਤਾਂਗੜੀ ਜੀ, ਇਹ ਅਸ- ਮੇਰਾ ਸਵਾਲ ਗਲਤ ਹੈ ਜਾਂ ਸਹੀ ਹੈ? ਤੁਸੀਂ ਕਿਹਾ ਬੀਜੇਪੀ ਨੂੰ ਵੋਟ ਪਾਵਾਂਗਾ, ਮੈਂ ਪੁੱਛਿਆ ਕਿ ਤੁਸੀਂ ਬੀਜੇਪੀ ਨੂੰ ਕਿਉਂ ਵੋਟ ਪਾਣੀ ਚਾਹੁੰਦੇ ਹੋ?
ਅਸੀਂ ਇਸ ਲਈ ਪਾਣਾ ਚਾਹੁੰਦੇ ਹਾਂ ਜੀ, ਜੋ ਮੋਦੀ ਸਰਕਾਰ ਕਰ ਰਹੀ ਹੈ।
ਹੂੰ।
ਜਦੋਂ ਉਹਨਾਂ ਦੇ ਕੋਲ ਸੀਟਾਂ ਇੱਥੇ ਵੀ ਆਣਗੀਆਂ, ਕਿਉਂਕਿ ਮੋਦੀ ਸਰਕਾਰ ਉੱਪਰ ਬੈਠੀ ਆ, ਨੀਚੇ ਇੱਥੇ ਕੰਮ ਕਰਨ ਨਹੀਂ ਦਿੰਦੀ ਬਈ ਜਿਹੜੀ ਸਰਕਾਰ ਇੱਥੇ ਆ। ਜਦੋਂ ਮੋਦੀ ਸਰਕਾਰ ਦੇ ਇੱਥੇ ਵੀ ਬੰਦੇ ਆਣਗੇ, ਆਪਣੇ ਆਣਗੇ, ਆਪਣੇ ਆਪ ਸੈਂਟਰ ਤੇ ਜਦੋਂ ਵਿੱਚ ਹੋਊਗਾ ਤੇ ਆਪਣੇ ਆਪ ਕੰਮ ਵ- ਵਧਣਗੇ ਹੀ।
ਕਹਿਣ ਦਾ ਮਤਲਬ ਕਿ ਜੋ ਸੈਂਟਰ ਸਰਕਾਰ ਹੋਵੇ ਉਹੀ ਪੰਜਾਬ ਦੀ ਹੋਵੇ, ਤਾਂ ਜਿਹੜਾ ਪੰਜਾਬ ਹੂੰ
ਸਿੱਧੀ ਗੱਲ ਹੈ। ਹਾਂ, ਤਾਂ ਕੰਮ ਥੋੜਾ ਵਧਣਾ ਜੀ, ਤਾਂ ਸੁਧਾਰ ਹੋਣਾ, ਨਹੀਂ ਤਾਂ ਉਹਦਾ ਕੋਈ ਸੁਧਾਰ ਨਹੀਂ ਹੋਣ ਦੇਣਾ ਵਿੱਚ ਕਿਸੇ ਨੇ ਵੀ।
ਠੀਕ ਹੈ। ਹੂੰ ਅ, ਭੋਲਾ ਜੀ, ਤੁਸੀਂ ਕਿਹੜੀ ਪਾਰਟੀ ਨੂੰ ਵੋਟ ਦਿਓਗੇ?
ਲੱਕੀ ਭੋਲਾ ਜੀ। ਬੀਜੇਪੀ ਨੂੰ ਪਾਵਾਂਗੇ।
ਬੀਜੇਪੀ ਨੂੰ ਦਿਓ।
ਪਾਵਾਂਗੇ।
ਠੀਕ ਹੈ। ਤਾਂ ਹਾਲੇ ਤੱਕ ਜਿੰਨੇ ਵੀ ਅਸੀਂ ਵੀਰਾਂ ਦੇ ਨਾਲ ਗੱਲਬਾਤ ਕੀਤੀ ਹੈ, ਸਾਰੇ ਬੀਜੇਪੀ ਦੇ ਹੱਕ ਦੇ ਵਿੱਚ ਹੀ ਅ, ਵੋਟ ਅ, ਜਿਹੜੀ ਦਿੰਦੇ ਨਜ਼ਰ ਆ ਰਹੇ ਨੇ। ਤਾਂ ਗੱਲਬਾਤ ਕਰਦੇ ਹਾਂ ਅਸੀਂ ਹੋਰ ਵੀ ਜਿਹੜੇ ਲੋਕ ਅ, ਇੱਥੇ ਹੈਗੇ ਨੇ। ਅ, ਸਰ, ਕਿੱਥੋਂ ਦੀ ਆਏ ਹੋ ਤੁਸੀਂ?
ਮੈਂ ਤਾਂ ਪਾਣੀਪਤ।
ਪਾਣੀਪਤ ਤੋਂ।
ਹਾਂ।
ਤੁਸੀਂ ਕਿਹੜੀ ਪਾਰਟੀ ਨੂੰ ਵੋਟ ਦਿਓਗੇ?
ਮੇਰੀ ਵੋਟ ਇੱਥੇ ਹੈਗੀ ਨਹੀਂ।
ਉਹ ਉੱਥੇ ਉੱਥੇ
ਉੱਥੇ ਕਾਂਗਰਸ ਨੂੰ।
ਕਾਂਗਰਸ ਨੂੰ। ਠੀਕ ਹੈ। ਅ, ਕੀ ਨਾਮ ਤੁਹਾਡਾ ਭਾਜੀ?
ਗਗਨਦੀਪ ਸਿੰਘ ਜੀ।
ਅ, ਗਗਨ ਜੀ, ਅ, ਸਵਾਗਤ ਹੈ ਤੁਹਾਡਾ Ludhiana Live ਤੇ। ਕਿਹੜੀ ਪਾਰਟੀ ਨੂੰ ਵੋਟ ਦਿਓਗੇ ਜੀ?
ਇਸ ਟਾਈਮ ਦਾ ਜੋ ਵੀ ਮਰਜ਼ੀ ਗੱਲ, ਉਹ ਖਿਚੜੀ ਵਾਲਾ ਹਿਸਾਬ ਹੀ ਹੈ।
ਹੂੰ
ਬਾਕੀ ਇਸ ਟਾਈਮ ਮੇਨ ਜੇ ਆਪਾਂ ਮਾਰਕੀਟ ਦੇ ਹਿਸਾਬ ਨਾਲ ਚੱਲੀਏ ਜਿਵੇਂ, ਤੇ ਇਸ ਟਾਈਮ ਕਾਂਗਰਸ ਉੱਪਰ ਚੱਲਦੀ ਪਈ ਹੈ।
ਅੱਛਾ,
ਕਾਂਗਰਸ ਤੇ ਪੱਪੀ ਸ਼ਾਹਪੁਰੀ, ਜਿਵੇਂ ਆਮ ਆਦਮੀ ਪਾਰਟੀ ਦਾ, ਇਹਨਾਂ ਦਾ ਮੁਕਾਬਲਾ ਹੈਗਾ ਜੀ।
ਠੀਕ ਹੈ, ਠੀਕ ਹੈ।
ਹਾਂ,
ਤੇ ਤੁਸੀਂ ਅ, ਰਾਜਾ ਵੜਿੰਗ ਜੀ ਅ, ਨੂੰ ਸਪੋਰਟ ਕਰੋਗੇ ਜਾਂ ਪੱਪੀ ਸ਼ਾਹਪੁਰੀ ਜੀ ਨੂੰ ਕਰੋਗੇ?
ਦੇਖੋ ਜੀ, ਆਪਾਂ ਤਾਂ ਦੋਨਾਂ ਨੂੰ ਸਪੋਰਟ ਕਰਦੇ ਆ ਜੀ, ਸਿੱਧੀ ਗੱਲ ਹੈ, ਦੋਨੋਂ ਹੀ ਵਧੀਆ ਕੈਂਡੀਡੇਟ ਹੈ।
ਠੀਕ ਹੈ,
ਪੱਪੀ ਸ਼ਾਹਪੁਰੀਆ ਮੇਨ ਸਾਡੇ ਹੈਗੇ ਜੀ ਨਾਲ।
ਠੀਕ ਹੈ। ਤੇ ਆਮ ਆਦਮੀ ਪਾਰਟੀ ਨੂੰ ਅ, ਵੋਟ ਜਿਹੜੀ ਤੁਸੀਂ ਕਰੋਗੇ?
ਹਾਂ, ਕਿਉਂਕਿ ਹਾਂਜੀ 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 ਕਿਉਂਕਿ ਉਹ ਇੱਦਾਂ ਸਾਡੇ ਨਾਲ ਜਿਵੇਂ ਸ਼ਹਿਰ ਦੇ ਰਹਿਣ ਵਾਲੇ ਕਿਸਮ।
ਰਾਜਾ ਵੜਿੰਗ ਅ, ਜਿਹੜਾ ਸ਼ਹਿਰ ਤੋਂ ਬਾਹਰਲੇ ਨੇ, ਔਰ ਪੱਪੀ ਜੀ ਤੁਸੀਂ ਕਹਿੰਦੇ ਹੋ ਕਿ ਅਗਰ ਕੱਲ ਨੂੰ ਕੋਈ ਮਿਲਣਾ ਜੁਲਣਾ ਹੋਵੇ, ਕੋਈ ਕੰਮ ਹੋਵੇ ਅ, ਤਾਂ ਨੇੜੇ ਨੇ, ਅ, ਇੱਕੋ ਸ਼ਹਿਰ ਦੇ ਵਿੱਚ ਨੇ, ਤਾਂ ਜਾ ਕੇ ਜਿਹੜਾ ਤੁਸੀਂ ਮਿਲ ਸਕਦੇ ਹੋ।
ਹਾਂਜੀ ਹਾਂਜੀ ਮੇਨ ਹੈਗਾ ਜੀ ਕਿ ਹਾਂ ਵੀ ਮੇਨ ਜਿਹੜੇ ਚਾਂਸ ਇਹਨਾਂ ਦੇ ਆਪਣੇ ਪੱਪੀ ਭਾਈ ਦੇ ਹੀ ਹੈ, ਉਹਨਾਂ ਦੇ ਜਿੱਤਣ ਦੇ ਜ਼ਿਆਦਾ ਚਾਂਸ ਹੈਗੇ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ।
ਅ, ਧੰਨਵਾਦ ਜੀ। ਹਾਂਜੀ ਬਾਬੂ ਜੀ, ਕੀ ਨਾਮ ਤੁਹਾਡਾ?
ਮੇਰਾ ਨਾਮ ਬਿੱਟੂ ਹੈ ਜੀ।
ਬਿੱਟੂ ਜੀ, ਹੁਣ ਦੱਸੋ ਤੁਸੀਂ ਕੀ ਕਹਿ ਰਹੇ ਸੀਗੇ ਜੀ, ਕਿਹੜੀ ਪਾਰਟੀ ਨੂੰ ਵੋਟ ਕਰੋਗੇ ਤੁਸੀਂ?
ਨਹੀਂ ਨਹੀਂ, ਦੇਖੋ ਜੀ, ਇਹ ਪਾਰਟੀ ਅਸੀਂ ਕੋਈ ਵੀ ਨਹੀਂ ਦੇਖੀ। ਉਹੀ ਤਾਂ ਪਹਿਲੇ ਜਾ ਕੇ ਨਾ ਦੁਖਨਿਵਾਰਨ ਸਾਹਿਬ ਮੱਥਾ ਟੇਕਾਂਗੇ ਫਿਰ ਸਾਨੂੰ ਉੱਥੋਂ ਆਵਾਜ਼ ਆਏਗੀ, ਦੇਖਦੇ ਹਾਂ ਕਿਹੜੀ ਆਵਾਜ਼ ਆਉਂਦੀ ਹੈ।
ਠੀਕ ਹੈ। ਹੂੰ
ਵੈਸੇ ਸਾਡੇ ਸੈਂਟਰ ਹਲਕੇ ਤੋਂ ਐਮ ਐਲ ਏ ਪੱਪੀ ਭਾਜੀ ਨੇ, ਸਾਨੂੰ ਉਹਨਾਂ ਨੇ ਕੰਮ ਪਏ ਦੋ ਤਿੰਨ, ਸਾਡੀ ਸੁਣਵਾਈ ਵਧੀਆ ਹੋਈ ਹੈ।
ਹੂੰ ਠੀਕ ਹੈ,
ਬਾਕੀ ਦੇਖਾਂਗੇ ਸਵੇਰੇ ਉੱਠ ਕੇ ਕਿਹੜਾ ਮਨ ਕਰਦਾ ਕਿਹਨੂੰ ਵੋਟ ਪਾਣੀ ਹੈ, ਜੋ ਅੰਦਰ ਅੰਦਰ ਆਤਮਾ ਬੋਲੇਗੀ ਉਹਨੂੰ ਵੋਟ ਪਾ ਦਾਂਗੇ।
ਠੀਕ ਹੈ। ਕਹਿਣ ਦਾ ਮਤਲਬ ਇਸ਼ਾਰਾ ਤੁਹਾਡਾ ਅਸੀਂ ਸਮਝ ਗਏ ਹਾਂ, ਦਰਸ਼ਕ ਵੀ ਸਮਝ ਜਾਣਗੇ ਕਿ ਤੁਸੀਂ ਕਿਹੜੀ ਅ, ਪਾਰਟੀ ਨੂੰ ਵੋਟ ਕਰਨੀ ਚਾਹੁੰਦੇ ਹੋ।
ਨਹੀਂ ਨਹੀਂ ਨਹੀਂ, ਹਜੇ ਇਹ ਤਾਂ ਮੈਂ ਫਾਈਨਲ ਕੋਈ ਨਹੀਂ ਕੀਤਾ ਵੀਰ ਜੀ, ਮੈਂ ਫਾਈਨਲ ਕੋਈ ਨਹੀਂ ਕੀਤਾ ਕਿਹਨੂੰ ਵੋਟ ਪਾਣੀ ਹੈ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਇਹ ਤਾਂ ਮੈਂ ਦੇਖਿਆ ਕਿ ਪੰਜਾਬ ਵਿੱਚ ਭਗਵੰਤ ਮਾਨ ਦੀ ਸਰਕਾਰ ਹੈ, ਸੈਂਟਰ 'ਚ ਮੋਦੀ ਹੈ।
ਹੂੰ ਹੂੰ
ਹੁਣ ਅਸੀਂ ਬੜੇ ਛੱਛੋ ਪੰਜ ਫਸੇ ਹੋਏ ਹਾਂ, ਕਿਹਨੂੰ ਵੋਟ ਪਾਈਏ ਕਿਹਨੂੰ ਨਾ ਪਾਈਏ, ਕਿਆ ਪਤਾ ਅਸੀਂ ਘੁੰਮਣ ਨਿਕਲ ਜਾਈਏ,
ਹੂੰ ਠੀਕ ਹੈ। ਅੱਛਾ, ਵੀ ਵੋਟ ਪਾਓ ਹੀ ਨਾ।
ਹੋ ਸਕਦਾ, ਵੱਡੀ ਗੱਲ ਨਹੀਂ, ਕਿਉਂਕਿ ਪੈਸਾ ਦੇਣਾ ਸੈਂਟਰ ਨੇ।
ਓਕੇ। ਹੂੰ
ਪੰਜਾਬ ਵਿੱਚ ਮੋਦੀ ਦੇ ਅਸਾਰ ਲੋਕੀ ਕਹਿੰਦੇ ਨੇ ਦੋ ਤਿੰਨ ਸੀਟਾਂ ਸੀ, ਹੁਣ ਕਹਿਣ ਲੱਗੇ ਨੇ ਪੰਜ ਸੀਟਾਂ ਹੈਗੀਆਂ।
ਹੂੰ
ਕਦੀ ਕਹਿੰਦੇ ਨੇ ਕੋਈ ਵੀ ਨਹੀਂ ਆਣੀ।
ਹੂੰ
ਇਹ ਸ਼ਸ਼ੋ ਬਣਨ ਦਾ ਕੰਮ ਹੋ ਗਿਆ ਬਹੁਤ ਜ਼ਿਆਦਾ।
ਕਨਫਿਊਜ਼ ਆ ਵੋਟਰ।
ਕਨਫਿਊਜ਼ ਹੈ ਵੋਟਰ, ਕਲੀਅਰਟੀ ਕੋਈ ਵੀ ਨਹੀਂ ਆ ਰਹੀ ਵੋਟਰ ਦੀ ਅਜੇ। ਬਾਕੀ ਦੇਖੋ, ਜਿਹੜਾ ਸਾਇਲੈਂਟ ਵੋਟਰ ਬੈਠਾ ਹੈ ਉਹਦੇ ਉੱਪਰ ਸਾਰਾ ਫੈਸਲਾ ਹੈ, ਦਾਅਵੇਦਾਰ ਉਹਦੇ ਉੱਪਰ ਸਾਰਾ, ਜਿਹੜਾ ਸਾਇਲੈਂਟ ਵੋਟਰ ਹੈ।
ਠੀਕ ਹੈ। ਹੂੰ ਹੂੰ ਠੀਕ ਹੈ।
ਸਾਇਲੈਂਟ ਵੋਟਰ ਦੀ ਆਪਣੀ ਕਹਾਣੀ ਹੈ, ਜਿਹੜੇ ਦਾ ਕਿਸੇ ਨਾਲ ਚੱਲਦੇ ਪਏ ਨੇ ਉਹ ਤਾਂ ਚੱਲਦੇ ਹੀ ਪਏ ਨੇ।
ਹੂੰ ਬੀਜੇਪੀ ਦੇ ਉੱਪਰ ਆਰੋਪ ਲੱਗਦੇ ਨੇ ਕਿ ਧਰਮ ਦੇ ਨਾਂ ਦੇ ਉੱਪਰ ਰਾਜਨੀਤੀ ਕਰਦੀ ਹੈ ਬੀਜੇਪੀ ਪਾਰਟੀ, ਤੁਸੀਂ ਇਹਦੇ ਨਾਲ ਕਿੰਨਾ ਕੁ ਸਹਿਮਤ ਹੋ ਕਿ ਨਹੀਂ ਹੈਗੇ?
ਨਹੀਂ, ਸਾਡੇ ਕੋਲ ਤਾਂ ਐਸਾ ਕੋਈ ਆਇਆ ਹੀ ਨਹੀਂ, ਪਹਿਲੀ ਵਾਰੀ ਤੁਸੀਂ ਆਏ ਹੋ ਜੀ, ਸਾਡੇ ਇੱਥੇ ਬੰਦਾ ਕੋਈ ਨਹੀਂ ਆਇਆ ਅੱਜ।
ਹੂੰ ਅੱਛਾ, ਕੋਈ ਇਸ ਤਰ੍ਹਾਂ ਦੀ ਗੱਲ ਸੁਣਨ ਚ ਨਹੀਂ ਆਈ ਤੁਹਾਨੂੰ?
ਇੱਕੋ ਵਾਰ ਨਹੀਂ ਹੋਈ, ਕੋਈ ਨਹੀਂ ਸੁਣੀ ਜਾਏ। ਐਵੇਂ ਮੈਂ ਗਲਤ ਬਿਆਨ ਦੇ ਦਾਂ ਤੁਹਾਨੂੰ, ਜੇ ਮੈਨੂੰ ਗੱਲ ਸੁਣੀ ਸਾਨੂੰ ਕੋਈ ਗੱਲ ਸੁਣੀ ਨਹੀਂ ਆਈ ਤੱਕ।
ਠੀਕ ਠੀਕ ਹੈ, ਠੀਕ ਹੈ, ਠੀਕ ਠੀਕ ਹੈ ਬਿੱਟੂ ਜੀ, ਧੰਨਵਾਦ ਜੀ, ਤੁਸੀਂ ਅ, ਆਪਣੇ ਵਿਚਾਰ ਜਿਹੜੇ ਸਾਂਝੇ ਕੀਤੇ ਸਾਡੇ ਨਾਲ। ਅ, ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਅ, ਕੀ ਨਾਮ ਤੁਹਾਡਾ ਜੀ?
ਆਹ ਸਾਡੇ ਮੇਅਰ ਸਾਹਿਬ ਨੇ, ਇਹ ਪੁੱਛੋ ਸੁੱਖੀ ਨਾਮ ਹੈ ਇਹਨਾਂ ਦਾ।
ਸੁਖਵਿੰਦਰ ਸਿੰਘ ਜੀ।
ਅ, ਸੁਖਵਿੰਦਰ ਜੀ, ਤੁਸੀਂ ਕਿਹੜੀ ਪਾਰਟੀ ਨੂੰ ਸਪੋਰਟ ਕਰੋਗੇ ਜੀ, ਵੋਟ ਅ, ਕਿੱਧਰ ਪਾਓਗੇ?
ਸਾਡੀ ਇੱਕੋ ਹੀ ਪਾਰਟੀ ਹੈ ਜੀ, ਅਕਾਲੀ ਦਲ।
ਅਕਾਲੀ ਦਲ ਜੀ।
ਹਾਂਜੀ।
ਅਕਾਲੀ ਦਲ ਪਾਰਟੀ ਨੂੰ ਤੁਸੀਂ ਵੋਟ ਦਿਓਗੇ। ਅ, ਦੱਸ ਸਕਦੇ ਹੋ ਕਿ ਤੁਸੀਂ ਕਿਉਂ ਅ, ਜਿਹੜੇ ਵੋਟ ਦਿਓਗੇ ਉਹਨਾਂ ਨੂੰ?
ਇਹ ਕੋਈ ਚੱਕਰ ਨਹੀਂ, ਅੱਜ ਸ਼ੁਰੂ ਤੋਂ ਹੀ ਪਾਉਂਦੇ ਉਹਨਾਂ ਨੂੰ ਆ ਰਹੇ ਹਾਂ ਜੀ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਜੀ।
ਸ਼ੁਰੂ ਤੋਂ ਉਹਨਾਂ ਨੂੰ ਪਾਉਂਦੇ ਆ ਰਹੇ ਹੋ। ਠੀਕ ਹੈ, ਅ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਕੱਟੜ ਕਾਂਗਰਸੀ, ਕੱਟੜ ਅਕਾਲੀ, ਹੈ ਨਾ, ਤਾਂ ਤੁਸੀਂ ਵੀ ਕੱਟੜ ਉਹਦੇ ਵਿੱਚ ਅ, ਆ ਗਏ।
ਨਹੀਂ ਭਾਜੀ, ਅਸੀਂ ਪਹਿਲੇ ਅਸੀਂ ਪਹਿਲੇ ਕੱਟੜ ਕਾਂਗਰਸੀ ਸੀ, ਅਸੀਂ ਹਮੇਸ਼ਾ ਪਹਿਲੇ ਕਾਂਗਰਸ ਨੂੰ ਵੋਟ ਪਾਈ ਸੀ।
ਹੂੰ ਠੀਕ।
ਐਸਾ ਸ਼ਸ਼ੋਬੰਦ ਜਾ ਕੇ ਬੜਾ ਜ਼ਿਆਦਾ ਹਾਲਾਤ ਖਰਾਬ ਹੋ ਗਏ ਨੇ ਜੀ, ਪੋਲਿਟਿਕਸ ਗੰਦੀ ਹੋ ਚੁੱਕੀ ਹੈ ਬਹੁਤ ਜ਼ਿਆਦਾ।
ਹੂੰ ਕੰਮਕਾਰ ਦੀ ਕੀ ਪੋਜੀਸ਼ਨ ਹੈ?
ਲੈ ਬਹੁਤ ਜੀ, ਕੱਲ੍ਹ ਬੋਣੀ ਨਹੀਂ ਕੀਤੀ, ਅੱਜ ਅਜੇ ਤੱਕ ਬਾਰਾਂ ਸੌ ਵਟਿਆ ਜੇ, ਇੰਨੇ ਕੁ ਪੈਸੇ ਇਕੱਠੇ ਹੋ ਗਏ ਨੇ, ਇਹ ਘਰ ਦਾ ਗੁਜ਼ਾਰਾ ਵਧੀਆ ਹੋ ਜਾਊਗਾ।
ਕੱਲ੍ਹ ਤੇ ਅ, ਸੋਮਵਾਰ ਬੰਦ ਹੁੰਦੀ ਹੈ ਮਾਰਕੀਟ।
ਕੱਲ੍ਹ ਮੰਗਲਵਾਰ ਸੀ ਵੀਰ ਜੀ, ਗਰਮੀ ਬਹੁਤ ਜ਼ਿਆਦਾ ਹੈਗੀ, ਸੋਮਵਾਰ ਪਰਸੋਂ ਸੀ ਸਾਡੀ, ਸੋਮਵਾਰ ਵੈਸੇ ਛੁੱਟੀ ਹੁੰਦੀ ਹੈ, ਸੋਮਵਾਰ ਛੁੱਟੀ ਹੁੰਦੀ ਹੈ।
ਕੱਲ੍ਹ ਮੰਗਲ ਮੰਗਲਵਾਰ ਸੀ। ਅੱਛਾ, ਸੋਮਵਾਰ ਬੰਦ ਹੁੰਦੀ ਹੈ, ਅਖੀਰਲੇ ਸੋਮਵਾਰ।
ਨਾ ਨਾ, ਹਰ ਸੋਮਵਾਰ
ਅੱਛਾ,
ਕੋਈ ਟੈਨਸ਼ਨ ਜ਼ਿਆਦਾ ਪੈ ਜਾਏਗੀ, ਅੱਗੇ ਪਿੱਛੇ ਗਾਹ ਕਰਨੀ, ਸੋਮਵਾਰ ਤਾਂ ਵੈਸੇ ਨਹੀਂ ਹੁੰਦਾ, ਹੋਰ ਟੈਨਸ਼ਨ ਪੈ ਜਾਏਗੀ ਜੇ। ਸੋਮਵਾਰ ਛੁੱਟੀ ਸੀ, ਮੰਗਲਵਾਰ ਬੋਹਣੀ ਨਹੀਂ ਕੀਤੀ, ਸਵੇਰ ਦਾ ਬਾਰਾਂ ਸੌ ਵਟਿਆ।
ਹੂੰ
ਕੀ ਨੰਗੀ ਆਊਗੀ ਨਹੀਂ ਚੋਰੂ ਪੰਜਾਬੀ ਦੇ ਵਿੱਚ।
ਠੀਕ ਹੈ ਜੀ, ਠੀਕ ਹੈ ਬਿੱਟੂ ਜੀ। ਬਾਊ ਜੀ ਨਮਸਕਾਰ ਜੀ, ਸਵਾਗਤ ਹੈ ਜੀ Ludhiana Live ਤੇ।
ਨਮਸਕਾਰ।
ਅਹ ਕਿਹੜੀ ਪਾਰਟੀ ਨੂੰ ਵੋਟ ਦਿਓਗੇ ਜੀ ਤੁਸੀਂ?
ਵੋਟ ਜੀ ਵਿਕਾਸ ਦੇ ਨਾਂ 'ਤੇ ਹੋਣੀ ਚਾਹੀਦੀ ਹੈ।
ਠੀਕ ਹੈ,
ਜਿਹੜਾ ਸੈਂਟਰ ਦੇ ਵਿੱਚ ਬੈਠੀ ਸਰਕਾਰ ਹੈ, ਅਗਰ ਪੰਜਾਬ ਉਸ ਸਰਕਾਰ ਨਾਲ ਮਿਲ ਕੇ ਚੱਲੇਗਾ ਤਾਂ ਪੰਜਾਬ ਦਾ ਸੁਧਾਰ ਹੋਏਗਾ।
ਬੀਜੇਪੀ। ਠੀਕ ਹੈ।
ਸੈਂਟਰ ਦੇ ਵਿੱਚ ਕੋਈ ਵੀ ਆ ਜਾਵੇ, ਚਾਹੇ ਸਰਕਾਰ ਕਾਂਗਰਸ ਆਏ, ਬੀਜੇਪੀ ਆਏ, ਕਿਸੇ ਤਰ੍ਹਾਂ ਦੀ ਵੀ ਆਏ, ਪਰ ਪੰਜਾਬ ਦਾ ਵਿਕਾਸ ਤਾਂ ਹੋਏਗਾ ਜੇ ਪੰਜਾਬ ਸੈਂਟਰ ਨਾਲ ਮਿਲ ਕੇ ਚੱਲੇਗਾ ਤਾਂ।
ਹੂੰ ਠੀਕ ਹੈ, ਠੀਕ ਹੈ।
Thank you.
ਅਹ ਤੁਹਾਨੂੰ ਲੱਗਦਾ ਹੈ ਕਿ ਵੋਟਰ ਸਾਡੇ ਹੁਣ ਜਿਹੜੇ ਇੰਨੇ ਸੂਝਵਾਨ ਹੋ ਗਏ ਨੇ?
ਦੇਖੋ ਜੀ, ਕਾਫੀ ਲੋਕ ਅੱਗੇ ਨਾਲੋਂ ਸਮਝਦਾਰ ਹੋ ਚੁੱਕੇ ਨੇ, ਸੂਝਵਾਨ ਨੇ, ਪੜ੍ਹੇ ਲਿਖੇ।
ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਇਸ ਟਾਈਮ, ਤਾਂ ਅ, ਕੋਈ ਵੀ ਗੱਲ ਹੈ ਜਿਹੜੀ ਉਹ ਮਿੰਟੋ ਮਿੰਟ ਪਤਾ ਲੱਗਦੀ ਹੈ, ਜਨਰਲ ਨੌਲੇਜ ਦੇ ਤੌਰ ਤੇ ਵੀ ਪਤਾ ਲੱਗਦੀ ਰਹਿੰਦੀ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਪੰਜਾਬ ਦੇ ਵਿੱਚ ਕਾਰੋਬਾਰ ਦੇ ਹਾਲਾਤ ਬਿਲਕੁਲ ਖਰਾਬ ਹੋ ਚੁੱਕੇ ਨੇ।
ਹੂੰ ਹੂੰ
ਲੋਕਾਂ ਦਾ ਰੁਝਾਨ ਹੈ ਉਹ ਬਾਹਰ ਵਿਦੇਸ਼ਾਂ ਵੱਲ ਨੂੰ ਜ਼ਿਆਦਾ ਹੋ ਚੁੱਕਾ ਹੈ।
ਬਿਲਕੁਲ।
ਪੰਜਾਬ ਦੇ ਵਿੱਚ ਨਸ਼ਾ ਅਤੇ ਬੇਰੁਜ਼ਗਾਰੀ ਬਹੁਤ ਜ਼ਿਆਦਾ।
ਹੂੰ ਹੂੰ ਠੀਕ ਹੈ।
ਵਿਕਾਸ ਦੇ ਨਾਂ 'ਤੇ ਵੋਟ ਪੈਣੀ ਚਾਹੀਦੀ ਹੈ, ਜੋ ਅੱਛਾ ਵਿਕਾਸ ਕਰੇ, ਪੰਜਾਬ ਦਾ ਸੁਧਾਰ ਕਰੇ।
ਹੂੰ ਤੇ ਮੌਜੂਦਾ ਪੰਜਾਬ ਸਰਕਾਰ ਦੀ ਅਗਰ ਗੱਲ ਕੀਤੀ ਜਾਵੇ ਤਾਂ ਪਿਛਲੇ ਅ, ਸਾਲ ਤਕਰੀਬਨ ਕਾਫੀ ਜਿਹੜੀਆਂ ਮੀਟਿੰਗਸ ਕੀਤੀਆਂ ਗਈਆਂ ਅ, ਆਪਣੇ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਹੋਣਾ ਵੱਲੋਂ ਕਿ ਜਿਹੜੇ ਇੱਥੋਂ ਦੇ ਉਦਯੋਗਪਤੀ ਅ, ਬਾਹਰਲੀਆਂ ਸਟੇਟਾਂ ਦੇ ਵਿੱਚ ਜਾ ਕੇ ਆਪਣੀਆਂ ਫੈਕਟਰੀਜ਼ ਵਗੈਰਾ ਲਗਾ ਰਹੇ ਸੀ, ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਤੁਸੀਂ ਇਨ- ਇੱਥੋਂ ਬਾਹਰ ਨਾ ਜਾਓ, ਬਲਕਿ ਬਾਹਰਲੇ ਅ, ਜਿਹੜੇ ਉਦਯੋਗਪਤੀ ਨੇ ਉਹਨਾਂ ਨੂੰ ਵੀ ਰਿਕੁਐਸਟ ਕੀਤੀ ਗਈ ਕਿ ਤੁਸੀਂ ਲੁਧਿਆਣੇ ਜਿਹੜਾ ਆ ਕੇ ਅ, ਆਪਣੀ ਇੰਡਸਟਰੀ ਲਗਾਓ। ਤਾਂ ਤੁਸੀਂ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਲੁਧਿਆਣੇ ਦੀ ਇੰਡਸਟਰੀ ਬਿਲਕੁਲ ਫੇਲ ਹੋ ਚੁੱਕੀ ਹੈ ਇਸ ਟਾਈਮ।
ਠੀਕ ਹੈ। ਕਾਫੀ ਅ, ਲੋਕ ਜਿਹੜੇ ਇੱਥੋਂ ਦੀ, ਹਾਂ,
ਕਾਫੀ ਹੱਦ ਤੱਕ ਲੋਕ ਇੱਥੋਂ ਦੇ ਬਾਹਰ ਜਾ ਚੁੱਕੇ ਨੇ।
ਹੂੰ
ਜਿਹੜੀ ਲੇਬਰ ਸੀ, ਉਹ ਵੀ ਕਾਫੀ ਬਾਹਰ ਜਾ ਚੁੱਕੀ ਹੈ।
ਹੂੰ
ਇੱਥੋਂ ਹੀ ਵਿਕਾਸ ਤਾਂ ਹੋ ਸਕਦਾ, ਕੋਈ ਨਵੀਆਂ ਕੋਈ ਫੈਕਟਰੀਆਂ ਲੱਗਣ, ਕੋਈ ਕਾਲਜ ਖੁੱਲ੍ਹਣ
ਹੂੰ ਹੂੰ
ਜਾਂ ਪੜ੍ਹਾਈ ਵੱਲੇ ਜਾਂ ਹੋਸਪਿਟਲਾਂ ਵੱਲੇ ਧਿਆਨ ਦਿੱਤਾ ਜਾਏ।
ਹੂੰ
ਜਾਤੀ ਤੌਰ 'ਤੇ ਕਿਸੇ ਨੂੰ ਵੋਟ ਨਾ ਦਿੱਤੀ ਜਾਵੇ, ਜਾਤੀਵਾਦ ਨਹੀਂ ਚਾਹੀਦਾ।
ਠੀਕ ਹੈ, ਠੀਕ ਹੈ, ਬਿਲਕੁਲ। ਜਿਸ ਤਰ੍ਹਾਂ ਅੱਗੇ ਹੁੰਦਾ ਸੀ ਕਿ ਸਾਡੇ ਬਾਬਾ ਜੀ ਨੇ ਕਹਿਤਾ ਅ, ਵੀ ਉੱਧਰ ਵੋਟ ਦੇਣੀ ਹੈ ਤਾਂ ਉੱਧਰ ਹੀ ਦੇਣੀ ਹੈ, ਜਾਂ ਕਿਹਾ ਜਾਂਦਾ ਸੀਗਾ ਕਿ ਇਹ ਸਾਡੀ ਜਿੰਨੀ ਵੀ ਬਰਾਦਰੀ ਹੈ ਤਾਂ ਉਹ ਬਰਾਦਰੀ ਦੇ ਜਿਹੜੇ ਵੱਡੇ ਵਡੇਰੇ ਨੇ ਜਿੱਧਰ ਨੂੰ ਉਹਨਾਂ ਨੇ ਕਹਿਤਾ ਤਾਂ ਸਾਰੀ ਬਰਾਦਰੀ ਉੱਧਰ ਵੋਟ ਕਰਦੀ ਸੀ, ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ।
ਬਿਲਕੁਲ ਨਹੀਂ, ਬਿਲਕੁਲ ਨਹੀਂ। ਜੋ ਵੀ ਪੜ੍ਹਿਆ ਲਿਖਿਆ, ਸੂਝਵਾਨ ਹੈ, ਸਮਝਦਾਰ ਹੈ, ਉਹਨੂੰ ਵੋਟ ਦਿਓ।
ਹੂੰ ਅ, ਜੀ ਸਰ, ਸਵਾਗਤ ਹੈ Ludhiana Live ਤੇ। ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਰਕੇਸ਼ ਜੀ, ਅ, ਵੋਟ ਕਿਹੜੀ ਪਾਰਟੀ ਨੂੰ ਤੁਸੀਂ ਅ, ਜਿਹੜੀ ਪਾਓਗੇ?
ਅਸੀਂ ਬੀਜੇਪੀ ਨੂੰ ਪਾਣੀ ਹੈ ਜੀ।
ਅ, ਦੱਸ ਸਕਦੇ ਹੋ ਕਿ ਕਿਉਂ ਬੀਜੇਪੀ ਨੂੰ ਤੁਸੀਂ ਵੋਟ ਪਾਓਗੇ?
ਮੋਦੀ ਮੋਦੀ ਲਹਿਰ ਕਰਕੇ ਜੀ, ਮੋਦੀ ਦੇ ਬਹੁਤ ਭਗਤ ਹੈ।
ਠੀਕ ਹੈ, ਨਹੀਂ ਭਗਤ ਤਾਂ ਹੈਗੇ ਹੋ, ਬਹੁਤ ਅੱਛੀ ਗੱਲ ਹੈ।
ਮੋਦੀ ਨੇ ਬਹੁਤ ਵਧੀਆ ਕੰਮ ਕਰਾਇਆ ਜੀ, ਰ- ਰਾਮ ਮੰਦਰ ਬਣਾਇਆ, ਤਿੰਨ ਸੌ ਸੱਤਰ ਧਾਰਾ ਹਟਾਈ ਹੈ।
ਹੂੰ ਹੂੰ ਹੂੰ
ਇਸ ਕਰਕੇ ਉਹਦੇ ਫੈਨ ਆ ਬਹੁਤ ਵੱਡੇ।
ਠੀਕ ਹੈ,
ਕੋਈ ਖੜਾ ਹੋਵੇ, ਅਸੀਂ ਉਹਦੇ ਮੂੰਹ ਤੇ ਪਾਣੀ ਹੈ ਮੋਦੀ ਦੇ।
ਬੀਜੇਪੀ ਨੂੰ ਹੀ, ਅ, ਜਿਹੜੇ ਠੀਕ ਹੈ,
ਬੀਜੇਪੀ ਨੂੰ ਪਾਣੀ, ਹਾਂਜੀ ਹਾਂਜੀ, ਸਾਡੀ ਪੱਕੀ ਵੋਟ ਬੀਜੇਪੀ ਦੀ।
ਠੀਕ ਹੈ, ਠੀਕ ਹੈ ਰਕੇਸ਼ ਜੀ, ਬਹੁਤ ਬਹੁਤ ਧੰਨਵਾਦ ਜੀ। ਸਵਾਗਤ ਹੈ ਜੀ Ludhiana Live ਤੇ। ਕੀ ਨਾਮ ਤੁਹਾਡਾ?
ਰਾਜੀਵ ਥਾਪਰ।
ਅ, ਥਾਪਰ ਸਾਹਿਬ, ਕਿਹੜੀ ਪਾਰਟੀ ਨੂੰ ਜਿਹੜੀ ਵੋਟ ਦਿਓਗੇ ਇਸ ਵਾਰ?
ਇਹ ਤਾਂ ਦੇਖੋ, ਸਾਡੀ ਅੰਦਰ ਆਤਮਾ ਉਸ ਟਾਈਮ ਜਿਹਨੂੰ ਬੋਲੇਗੀ, ਉਹਨੂੰ ਕਰਾਂਗੇ।
ਨਹੀਂ, ਫਿਰ ਵੀ ਕੁਛ ਤੇ ਅੰਤਰਾਤਮਾ ਨੇ ਹੁਣ ਤੱਕ ਸੋਚ ਹੀ ਲਿਆ ਹੈਗਾ, ਹੁਣ ਤਾਂ ਦਿਨ ਹੀ ਕੁਛ ਨਹੀਂ ਰਹਿ ਗਏ।
ਨਹੀਂ, ਦਿਨ ਤਾਂ ਕੁਛ ਨਹੀਂ ਰਹਿ ਗਏ। ਇਹ ਚੀਜ਼ਾਂ ਪ੍ਰਾਈਵੇਟ ਹੁੰਦੀਆਂ ਵੇ ਸਾਰੀਆਂ, ਇਹ ਸ਼ੋ ਸ਼ੋ ਨਹੀਂ ਕੀਤੀਆਂ ਜਾਂਦੀਆਂ ਬ੍ਰਦਰ।
ਨਹੀਂ ਨਹੀਂ, ਫਿਰ ਵੀ ਦੇਖੋ, ਉਹ ਅਸੀਂ ਤਾਂ ਰਿਕੁਐਸਟ ਰਿਕੁਐਸਟ ਕਰ ਸਕਦੇ ਹਾਂ ਤੁਹਾਨੂੰ।
ਸਾਰੇ ਨਹੀਂ, ਉਹ ਠੀਕ ਹੈ, ਸਾਰਿਆਂ ਨਾਲ ਸਾਡੇ ਲਿੰਕ ਹੈ, ਸਾਰੇ ਸਾਡੇ ਭਾਈ ਹੈ, ਸਾਰਿਆਂ ਦਾ ਸਤਿਕਾਰ।
ਹੂੰ ਹੂੰ ਠੀਕ ਹੈ। ਨਾ ਤੁਸੀਂ ਮਤਲਬ ਕਿ ਹਜੇ ਸ਼ੋਅ ਨਹੀਂ ਕਰਨਾ ਚਾਹੁੰਦੇ, ਪੱਤਾ ਆਪਣਾ ਖੋਲ੍ਹਣਾ ਨਹੀਂ ਚਾਹੁੰਦੇ।
ਹਾਂਜੀ ਹਾਂਜੀ।
ਠੀਕ ਹੈ ਥਾਪਰ ਸਾਹਿਬ, ਠੀਕ ਹੈ। ਕੀ ਨਾਮ ਤੇ ਦੱਸੋ ਆਪਣਾ।
ਅਰਪਿਤ, ਅਰਪਿਤ।
ਅਰਪਿਤ ਜੀ, ਕਿਹੜੀ ਪਾਰਟੀ ਨੂੰ ਵੋਟ ਦਿਓਗੇ ਇਸ ਵਾਰ?
ਵੋਟ ਤਾਂ ਜੀ ਦਵਾਂਗੇ ਅਸੀਂ ਕਾਂਗਰਸ ਨੂੰ ਵੋਟ ਦਵਾਂਗੇ।
ਠੀਕ ਹੈ, ਅ, ਦੱਸ ਸਕਦੇ ਹੋ ਕਿ ਅ, ਕਿਉਂ ਦੇਣੀ ਚਾਹੁੰਦੇ ਹੋ ਤੁਸੀਂ ਕਾਂਗਰਸ ਨੂੰ ਵੋਟ?
ਹਾਂਜੀ। ਵੋਟ ਦੇਣਾ ਚਾਹੁੰਦੇ ਆ ਜੀ, ਸਾਨੂੰ ਬੰਦਾ ਪਸੰਦ ਆ ਰਾਜਾ ਵੜਿੰਗ, ਅਮਰਿੰਦਰ ਸਿੰਘ ਰਾਜਾ ਵੜਿੰਗ।
ਅੱਛਾ, ਠੀਕ ਹੈ।
ਹਾਂਜੀ।
ਰਾਜਾ ਵੜਿੰਗ ਜੀ ਦੇ ਫੈਨ ਹੋ ਤੇ ਇਸ ਕਰਕੇ ਤੁਸੀਂ ਕਾਂਗਰਸ?
ਹਾਂਜੀ ਹਾਂਜੀ, ਸਾਨੂੰ ਰਾਜਾ ਵੜਿੰਗ ਜੀ ਦੇ ਫੈਨ ਹੈਗੇ ਆ ਅਸੀਂ, ਸਿੱਧੇ ਅਸੀਂ ਉਹਨਾਂ ਨੂੰ ਵੋਟ ਪਾਣੀ ਹੈ, ਸਿੱਧੀ ਸਾਫ਼ ਸਪਸ਼ਟ ਗੱਲ ਹੈ।
ਠੀਕ ਹੈ। ਕਿਹੜੀ ਗੱਲ ਉਹਨਾਂ ਦੀ ਜਿਹੜੀ ਤੁਹਾਨੂੰ ਬਹੁਤ ਸਭ ਤੋਂ ਚੰਗੀ ਲੱਗਦੀ ਹੈ?
ਸਾਨੂੰ ਉਹਨਾਂ ਦੀ ਪਰਸਨੈਲਿਟੀ ਬਹੁਤ ਚੰਗੀ ਲੱਗਦੀ ਹੈ।
ਠੀਕ ਹੈ, ਠੀਕ ਹੈ, ਪਰਸਨੈਲਿਟੀ ਚੰਗੀ ਲੱਗਦੀ ਹੈ।
ਹਾਂ, ਸਿੱਧੀ ਗੱਲ ਹੈ।
ਠੀਕ ਹੈ ਜੀ, ਠੀਕ ਹੈ। ਅਰਪਿਤ ਜੀ, ਅਰਪਿਤ ਨਾਮ ਦੱਸਿਓ ਜੀ।
ਕਿਉਂਕਿ ਕੰਮ ਤਾਂ ਕੰਮ ਤਾਂ ਤੁਹਾਨੂੰ ਪਤਾ ਕਿਸੇ ਨੇ ਕਰਾਣੇ ਨਹੀਂ, ਕੰਮ ਤਾਂ ਸਵੇਰੇ ਆਣਾ ਤੇ ਸ਼ਾਮੀ ਜਾਣਾ, ਇੱਥੋਂ ਹੀ ਲੈ ਕੇ ਜਾਣਾ, ਪਰ ਬੰਦਾ ਸਾਨੂੰ ਉਹ ਚੰਗਾ ਲੱਗਦਾ।
ਹੂੰ ਇਹ ਵੀ ਉਮੀਦ ਹੈ ਕਿ ਕੰਮ ਨਹੀਂ ਕਰਾਉਣਾ ਕਿਸੇ
ਉਹ ਤੁਹਾਨੂੰ ਸਭ ਪਤਾ ਹੀ ਹੈ।
ਅਜੇ ਤਾਂ ਦੇਖੋ ਜਿਹੜੇ ਆਣਗੇ, ਦੇਖੋ ਕੱਲ ਪਰਸੋਂ ਹੀ ਪਤਾ ਲੱਗੂਗਾ।
ਨਹੀਂ, ਫਿਰ ਵੀ ਅਜੇ ਨਹੀਂ ਪੱਤਾ ਖੋਲਣਾ।
ਕੁਝ ਨਹੀਂ ਕਹਿ ਸਕਦੇ ਅਜੇ, ਅਜੇ ਕੁਝ ਨਹੀਂ ਬੋਲਣਾ ਔਨ the spot.
ਸਵਾਗਤ ਹੈ ਜੀ ਸਾਰਿਆਂ ਦਾ Ludhiana Live ਤੇ। ਅਹ ਕਪੂਰ ਸਾਹਿਬ, ਕਿਹੜੀ ਪਾਰਟੀ ਨੂੰ ਵੋਟ ਦਿਓਗੇ ਜੀ?
ਮੈਂ ਰਾਜਾ ਵੜਿੰਗ ਜੀ ਨੂੰ ਵੋਟ ਦੇਵਾਂਗਾ ਜੀ, ਕਾਂਗਰਸ ਲਈ ਵੋਟ ਜੀ।
ਕਾਂਗਰਸ ਨੂੰ ਜਿਹੜੀ ਵੋਟ ਦਿਓਗੇ, ਅਹ ਕਿਉਂ ਦੇਣੀ ਚਾਹੁੰਦੇ ਹੋ ਅਹ ਤੁਸੀਂ ਕਾਂਗਰਸ ਨੂੰ ਵੋਟ?
ਕਾਂਗਰਸ ਨੂੰ ਵੋਟ ਦਾ ਦੇਣ ਦਾ ਇੱਕੋ ਹੀ ਕਾਰਨ ਹੈ ਕਿ ਪਿਛਲੇ ਦਸ ਸਾਲ 'ਚੋਂ ਅਸੀਂ ਬੜਾ ਬੇਰੋਜ਼ਗਾਰੀ ਦਾ, ਮਹਿੰਗਾਈ ਦਾ ਸੰਤਾਪ ਦੇਖਿਆ ਵਾ।
ਹੂੰ ਹੂੰ
ਕਹਿਣ ਨੂੰ ਕੁਛ ਹੋਰ ਨੇ, ਕਰਨ ਨੂੰ ਕੁਛ ਹੋਰ ਨੇ। ਔਰ ਸਾਡੇ ਖਾਸ ਕਰ ਜਿਹੜੇ ਇੱਥੇ ਦੇ ਕੈਂਡੀਡੇਟ ਦਸ ਸਾਲ ਰਹੇ, ਉਹਨਾਂ ਨੇ ਕੁਛ ਕੀਤਾ ਨਹੀਂ, ਹੁਣ ਉੱਧਰ ਉਹ ਚਲੇ ਗਏ ਆ।
ਹੂੰ
ਤੇ ਬਸ ਇਸ ਕਰਕੇ ਚਾਹੁੰਦੇ ਹਾਂ ਕਿ ਇੱਕ ਬਦਲਾਵ ਚਾਹੁੰਦੇ ਹਾਂ ਕਿ ਪੰਜਾਬ ਦੀ ਤਰੱਕੀ ਲਈ, ਆਪਣੇ ਵਪਾਰ ਦੀ ਤਰੱਕੀ ਦੇ ਲਈ ਕਾਂਗਰਸ ਨੂੰ ਵੋਟ ਕਰੀਏ।
ਹੂੰ
ਰਾਜਾ ਸਾਹਿਬ ਬਹੁਤ ਅੱਛੇ ਇਨਸਾਨ ਨੇ ਔਰ ਉਹਨਾਂ ਦੇ ਵਿੱਚ ਜਜ਼ਬਾ ਵਾ ਕੰਮ ਕਰਨ ਦਾ, ਔਰ ਉਹਨਾਂ ਦੇ ਜਜ਼ਬੇ ਨੂੰ ਸਲਾਮ ਕਰਦੇ ਹੋਏ ਉਹਨਾਂ ਨੂੰ ਵੋਟ ਦੇ ਰਹੇ।
ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਹੁਣ ਤੱਕ ਦਾ ਜਿਹੜਾ ਉਹਨਾਂ ਦਾ ਰਿਪੋਰਟ ਕਾਰਡ ਹੈ, ਐਜ਼ ਏ ਇੱਕ ਉਦਯੋਗਪਤੀ ਤੁਸੀਂ ਕਿੰਨੇ ਨੰਬਰ ਅ, ਦਸਾਂ ਚ ਉਹਨਾਂ ਨੂੰ ਦੇਣਾ ਚਾਹੋਗੇ?
ਐਦਾਂ ਹੁੰਦਾ ਵੀ ਜੇ ਅਸੀਂ ਜਦੋਂ ਸਾਰੇ ਪੇਪਰ ਦਿੰਦੇ ਹਾਂ, ਅੱਠ ਪੇਪਰ ਹੁੰਦੇ ਆ, ਜਿਹੜਾ ਮੈਥ ਇੰਗਲਿਸ਼ ਵਿੱਚ ਫੇਲ ਹੋਵੇ ਉਹਨੂੰ ਫੇਲ ਕਰ ਦਿੱਤਾ ਜਾਂਦਾ।
ਹੂੰ ਜੀ।
ਜੇ ਬਾਕੀ ਕਿਸੇ ਸਬਜੈਕਟਾਂ 'ਚ ਅਸੀਂ ਨੰਬਰ ਦਿੰਦੇ ਹਾਂ, ਮੈਥ ਇੰਗਲਿਸ਼ ਵਿੱਚ ਫੇਲ ਨੇ,
ਤੁਹਾਡੇ ਕਹਿਣ ਦਾ ਭਾਵ ਇਹ ਹੈ ਕਿ ਸਰਕਾਰ ਫੇਲ ਹੈ ਵਪਾਰੀ ਵਰਗ ਦੇ ਲਈ?
ਵਪਾਰੀ ਵਰਗ ਲਈ ਫੇਲ ਹੈ ਜੀ। ਕਿਉਂਕਿ ਇੱਕ ਇੱਕ ਮੈਂ ਛੋਟੀ ਜਿਹੀ ਗੱਲ ਕਰਦਾ, ਇੱਕ ਤੁਸੀਂ ਜੇ ਤੁਸੀਂ ਕੋਈ ਰਜਿਸਟਰੀ ਕਰਾਉਣ ਜਾਂਦੇ ਹੋ ਤਹਿਸੀਲ ਵਿੱਚ, ਤੁਸੀਂ ਉੱਥੇ ਜਾ ਕੇ ਦੱਸ ਸਕਦੇ ਹੋ ਵੀ ਸਰਕਾਰ ਪਾਸ ਹੈ ਜਾਂ ਫੇਲ ਹੈ, ਇਹ ਸਾਨੂੰ ਕਹਿਣ ਦੀ ਲੋੜ ਨਹੀਂ ਹੈ।
ਜੀ। ਅੱਛਾ,
ਹਾਂ, ਉੱਥੇ ਤੁਹਾਨੂੰ ਆਪਣੇ ਆਪ ਹੀ ਪਤਾ ਚੱਲ ਜਾਏਗਾ ਕਿ ਲੋਕ ਕਿੰਨੇ ਪਰੇਸ਼ਾਨ ਨੇ।
ਠੀਕ ਹੈ।
ਇੱਕ ਇੱਕ ਆਦਮੀ ਦੋ ਲੱਖ ਦਾ ਮਕਾਨ ਲੈਂਦਾ, ਉਹ ਵਿਚਾਰਾ ਪਤਾ ਨਹੀਂ ਕਿੱਦਾਂ ਰਜਿਸਟਰੀ ਕਰਾਉਂਦਾ, ਤੁਹਾਨੂੰ ਵੀ ਪਤਾ, ਮੈਨੂੰ ਵੀ ਪਤਾ ਵਾ। ਬੋਲਣਾ ਕੀ ਹੈ, ਕਿਉਂਕਿ ਹਲੇ ਢਾਈ ਸਾਲ ਇਹਨਾਂ ਦਾ ਰਾਜ ਹੈਗਾ, ਅਸੀਂ ਇਹਨਾਂ ਲਈ ਕੀ ਬੋਲੀਏ, ਇਹਨਾਂ ਨੂੰ ਚਾਹੀਦਾ।
ਠੀਕ ਹੈ ਕਪੂਰ ਸਾਹਿਬ। ਅ, ਅ, ਜੀ ਸਰ, ਤੁਹਾਡਾ ਕੀ ਨਾਮ ਹੈ ਜੀ?
ਪਿੰਕੀ ਜੀ।
ਪਿੰਕੀ ਕਪੂਰ ਜੀ।
ਪਿੰਕੀ ਜੀ, ਸਵਾਗਤ ਹੈ Ludhiana Live ਤੇ। ਤੁਸੀਂ ਵੀ ਕਾਂਗਰਸ ਨੂੰ ਵੋਟ ਦਿਓਗੇ?
ਹਾਂਜੀ, ਰਾਜਾ ਵੜਿੰਗ ਨੂੰ, ਕਾਂਗਰਸ ਨੂੰ ਵੋਟ ਦੇਵਾਂਗੇ ਜੀ।
ਠੀਕ ਹੈ, ਥੋੜਾ ਐਕਸਪਲੇਨ ਕਰ ਦਿਓ ਕਿ ਕਿਉਂ ਵੋਟ ਜਿਹੜੀ ਦੇਣੀ ਚਾਹੁੰਦੇ ਹੋ।
ਸਾਡੀ ਹੋਜਰੀ ਦਾ ਪੰਜਾਬੀ ਦਾ ਬੇੜਾ ਗਰਕ ਹੋਇਆ ਹੋਇਆ।
ਠੀਕ ਹੈ।
ਹਾਂ, ਇਸ ਕਰਕੇ ਅਸੀਂ ਬਦਲਾਅ ਚਾਹੁੰਦੇ ਹਾਂ।
ਹੂੰ
ਰਾਜਾ ਵੜਿੰਗ ਨੂੰ ਲਿਆਉਣੇ ਚਾਹੁੰਦੇ ਆ।
ਜਦੋਂ ਕਾਂਗਰਸ ਦੀ ਸਰਕਾਰ ਸੀ ਤਾਂ ਉਦੋਂ ਅ, ਜਿਹੜਾ ਹੋਜ਼ਰੀ ਵਰਗ ਸੀ ਉਹ ਵਧੀਆ ਸੀ?
ਬਹੁਤ ਵਧੀਆ ਚੱਲਦਾ ਸੀ ਜੀ, ਬਿਜ਼ਨਸ ਬਹੁਤ ਵਧੀਆ ਚੱਲਦੇ ਸੀਗੇ।
ਠੀਕ ਹੈ।
ਹਾਂ।
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਜਿਹੜਾ ਕੰਮ ਨਹੀਂ ਚੱਲਿਆ ਉਸ ਰਫ਼ਤਾਰ ਦੇ ਨਾਲ?
ਹਾਂ, ਨਹੀਂ, ਬਿਲਕੁਲ ਨਹੀਂ। ਚੱਲਿਆ ਤਾਂ ਵੈਸੇ ਮੋਦੀ ਸਰਕਾਰ ਤੋਂ ਬਾਅਦ ਹੀ ਨਹੀਂ ਚੱਲਿਆ।
ਚੌੜੇ ਬਾਜ਼ਾਰ ਦੀਆਂ ਇਹ ਤਸਵੀਰਾਂ ਨੇ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਕਾਂਗਰਸ ਪਾਰਟੀ ਦੇ ਪ੍ਰਧਾਨ ਰਾਜਾ ਵੜਿੰਗ ਜੋ ਇਸ ਵਾਰ ਉਮੀਦਵਾਰ ਨੇ ਐਮਪੀ ਦੀ ਇਲੈਕਸ਼ਨ ਦੇ, ਤਾਂ ਬਾਰ-ਬਾਰ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਸਵਾਲਾਂ ਤੋਂ ਜਿਹੜਾ ਭੱਜਦੇ ਨਜ਼ਰ ਆਏ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਹੀ ਪਤਾ ਲੱਗ ਪਾਏਗਾ ਕਿ ਕਿਹੜੀ ਸਰਕਾਰ ਜਿਹੜੀ ਹੈ ਸੱਤਾ ਦੇ ਵਿੱਚ ਆਉਂਦੀ ਹੈ। ਸੋ ਨਵੇਂ ਅਪਡੇਟ ਨਾਲ ਫਿਰ ਦੁਬਾਰਾ ਤੁਹਾਨੂੰ ਮਿਲਾਂਗਾ। ਕੈਮਰਾ ਪਰਸਨ ਹਨੀ ਨਾਲ ਹਰਵਿੰਦਰ ਸਿੰਘ ਢਿੱਲੋਂ, Ludhiana live.